ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਡੇ ਸਾਹਮਣੇ ਕਹਾਣੀ ਸੁਣਾਵਾਂਗੇ ਦੋ ਭੈਣਾਂ ਦੀ ਕਹਾਣੀ, ਸੁੰਡ ਅਤੇ ਹਲਦੀ। ਇੱਕ ਪਿੰਡ ਵਿੱਚ ਦੋ ਭੈਣਾਂ ਰਹਿੰਦੀਆਂ ਸਨ। ਛੋਟੀ ਸੀ ਹਲਦੀ ਦੀ ਗੱਠੀ ਤੇ ਵੱਡੀ ਸੁੰਡ ਦੀ ਗੱਠੀ। ਹਲਦੀ ਠੰਡੇ ਸੁਭਾਅ ਦੀ, ਸ਼ਾਂਤ, ਨਿਮਰ, ਸਮਝਦਾਰ, ਬੋਲਾਂ ਦੀ ਮਿੱਠੀ, ਸਭ ਕੰਮਾਂ ਵਿੱਚ ਮਾਹਰ। ਸਾਰੀ ਉਮਰ ਉਸ ਨੇ ਕਿਸੇ ਦੀ ਗੱਲ ਦਾ ਪੁੱਠਾ ਜਵਾਬ ਨਹੀਂ ਦਿੱਤਾ। ਸੁੰਡ ਦੀ ਗੱਠੀ ਗਰਮ ਮਿਜ਼ਾਜ, ਤੇਜ਼ ਤਰਾਰ, ਬੋਲਣ ਨੂੰ ਕੌੜੀ, ਆਕੜ ਖਾਂ ਤੇ ਸਿਰੇ ਦੀ ਕੰਮਚੋਰ, ਰੋਜ਼ ਕਲੇਸ਼ ਕਰਦੀ। ਸਾਰਾ ਪਿੰਡ ਉਸ ਦੇ ਸੁਭਾਅ ਤੋਂ ਦੁਖੀ। ਘਰ ਅਤੇ ਪਿੰਡ ਵਾਲਿਆਂ ਵਾਸਤੇ ਹਲਦੀ ਸੀ ਜ਼ਖ਼ਮ ਉੱਪਰ ਮਲ੍ਹਮ ਵਾਂਗ, ਜਲੇ ਅੰਗ ਉੱਤੇ ਠੰਡੀ ਰੂੰ ਵਾਂਗ, ਪਰ ਸੁੰਡ ਸੀ ਜ਼ਖ਼ਮ ਉੱਪਰ ਲੂਣ ਵਾਂਗ, ਜਲੇ ਉੱਪਰ ਮਿਰਚ ਵਾਂਗ। ਇੱਕ ਦਿਨ ਹਲਦੀ ਨਾਨਕੇ ਮਿਲਣ ਵਾਸਤੇ ਗਈ। ਸਾਰੀਆਂ ਸਹੇਲੀਆਂ ਉਸ ਨੂੰ ਪਿੰਡ ਦੀ ਜੂਹ ਤੱਕ ਛੱਡਣ ਆਈਆਂ। ਵਿਦਾ ਕਰਨ ਵੇਲੇ ਸਾਰੀਆਂ ਉਦਾਸ, ਅੱਖਾਂ ਵਿੱਚ ਹੰਝੂ ਝਲਕ ਆਏ। ਛੋਟੀਆਂ ਸਹੇਲੀਆਂ ਤਾਂ ਡੁਸਕਣ ਲੱਗੀਆਂ, ਅੱਖਾਂ ਪੂੰਝਦੀਆਂ ਕਹਿੰਦੀਆਂ, "ਭੈਣ, ਛੇਤੀ ਮੁੜ ਆਈਂ।" ਪਿੰਡ ਦੀ ਜੂਹ ਟੱਪੀ ਹੀ ਸੀ ਕਿ ਟਿੱਬੇ ਦਾ ਖੱਡਾ ਰਸਤੇ ਵਿੱਚ ਆ ਗਿਆ। ਖੱਡੇ ਨੇ ਕਿਹਾ, "ਹਲਦੀ ਬਾਈ, ਹਲਦੀ ਬਾਈ, ਮੈਂ ਕੂੜੇ ਨਾਲ ਭਰ ਗਿਆ ਹਾਂ, ਰਤਾ ਕੁ ਝਾੜੂ ਲਾ ਜਾ।" ਹਲਦੀ ਨੇ ਨਿਮਰਤਾ ਨਾਲ ਕਿਹਾ, "ਲੈ ਵੀਰ, ਮੈਂ ਕਿਹੜਾ ਕਦੀ ਕੋਈ ਕੰਮ ਨਹੀਂ ਕੀਤਾ, ਨਾਲੇ ਝਾੜੂ ਲਾਉਣ ਵਿੱਚ ਮੇਰੇ ਕਿਹੜਾ ਹੱਥ ਘਸ ਜਾਣਗੇ।" ਇਹ ਕਹਿ ਕੇ ਹਲਦੀ ਨੇ ਸੜੜਕ-ਸੜੜਕ ਸਾਰਾ ਕੂੜਾ ਇਕੱਠਾ ਕਰਕੇ ਬਾਹਰ ਸੁੱਟ ਦਿੱਤਾ। ਫਿਰ ਖੱਡ ਨੂੰ ਸਲਾਮ ਕਰਕੇ ਅੱਗੇ ਤੁਰ ਪਈ। ਥੋੜ੍ਹੀ ਦੂਰ ਹੀ ਗਈ ਸੀ ਕਿ ਰਸਤੇ ਵਿੱਚ ਚੁੱਲ੍ਹਾ ਮਿਲ ਗਿਆ। ਉਸ ਨੇ ਕਿਹਾ, "ਹਲਦੀ ਬਾਈ, ਹਲਦੀ ਬਾਈ, ਮੈਂ ਰਾਖ ਨਾਲ ਭਰਿਆ ਪਿਆ ਹਾਂ, ਮੇਰੇ ਅੰਦਰੋਂ ਰਾਖ ਹੀ ਬਾਹਰ ਕੱਢ ਜਾ।" ਹਲਦੀ ਨੇ ਖੁਸ਼ੀ-ਖੁਸ਼ੀ ਨਿਮਰਤਾ ਨਾਲ ਕਿਹਾ, "ਲੈ ਵੀਰ, ਤੂੰ ਕਦ-ਕਦ ਆਖੇਂਗਾ, ਰਾਖ ਕੱਢਣ ਨਾਲ ਮੇਰਾ ਕਿਹੜਾ ਰੰਗ ਕਾਲਾ ਹੋ ਜਾਏਗਾ।" ਇਹ ਕਹਿ ਕੇ ਉਸ ਨੇ ਆਪਣੀ ਚੁੰਨੀ ਦੇ ਪੱਲੇ ਵਿੱਚ ਰਾਖ ਕੱਢੀ ਤੇ ਦੂਰ ਸੁੱਟ ਆਈ। ਫੂਕਾਂ ਮਾਰ-ਮਾਰ ਕੇ ਚੁੱਲ੍ਹਾ ਇੰਨਾ ਸਾਫ਼ ਕਰ ਦਿੱਤਾ ਜਿਵੇਂ ਸ਼ੀਸ਼ੇ ਦਾ ਹੋਵੇ। ਚੁੱਲ੍ਹੇ ਨੂੰ ਸਲਾਮ ਕਰਕੇ ਫਿਰ ਅੱਗੇ ਚੱਲ ਪਈ। ਰਸਤੇ ਵਿੱਚ ਬਿੱਲੀ ਮਿਲੀ। ਬਿੱਲੀ ਨੇ ਕਿਹਾ, "ਹਲਦੀ ਬਾਈ, ਹਲਦੀ ਬਾਈ, ਜੂੰਆਂ ਕੱਢ ਕੇ ਮੇਰਾ ਸਿਰ ਗੁੰਦ ਦੇ।" ਹਲਦੀ ਨੇ ਕਿਹਾ, "ਲੈ ਭੈਣ, ਤੂੰ ਕਦ-ਕਦ ਕਹੇਂਗੀ, ਜੂੰਆਂ ਕੱਢਦਿਆਂ ਮੇਰਾ ਕਿਹੜੇ ਨਹੁੰ ਘਸ ਜਾਣਗੇ।" ਜੂੰਆਂ ਕੱਢ ਕੇ ਕੰਘੀ ਕਰਕੇ ਹਲਦੀ ਨੇ ਬਿੱਲੀ ਦਾ ਸਿਰ ਗੁੰਦ ਦਿੱਤਾ ਅਤੇ ਸਲਾਮ ਕਰਕੇ ਅੱਗੇ ਤੁਰ ਪਈ। ਰਸਤੇ ਵਿੱਚ ਬੇਰੀ ਆਈ। ਬੇਰੀ ਨੇ ਕਿਹਾ, "ਹਲਦੀ ਬਾਈ, ਹਲਦੀ ਬਾਈ, ਮੇਰੇ ਕੰਡੇ ਚੁਗ ਦੇ।" ਹਲਦੀ ਨੇ ਕਿਹਾ, "ਲੈ ਭੈਣ, ਤੂੰ ਕਿਹੜਾ ਰੋਜ਼-ਰੋਜ਼ ਸਵਾਲ ਪਾਉਣੇ ਨੇ, ਕੰਡੇ ਚੁਗਣ ਵਿੱਚ ਮੇਰੀਆਂ ਕੋਈ ਉਂਗਲਾਂ ਟੁੱਟਦੀਆਂ ਨੇ।" ਇਹ ਕਹਿ ਕੇ ਉਸ ਨੇ ਬੇਰੀ ਹੇਠੋਂ ਕੰਡੇ ਚੁਗੇ ਤੇ ਦੂਰ ਸੁੱਟ ਆਈ। ਫਿਰ ਬੇਰੀ ਨੂੰ ਸਲਾਮ ਕਰਕੇ ਅੱਗੇ ਤੁਰ ਪਈ। ਰਸਤੇ ਵਿੱਚ ਸਮੁੰਦਰ ਮਿਲਿਆ। ਉਸ ਨੇ ਕਿਹਾ, "ਹਲਦੀ ਬਾਈ, ਹਲਦੀ ਬਾਈ, ਦੇਖ ਮੇਰੇ ਕਿਨਾਰਿਆਂ 'ਤੇ ਕਿੰਨਾ ਕੂੜਾ-ਕਰਕਟ ਇਕੱਠਾ ਹੋ ਗਿਆ, ਸਾਫ਼ ਹੀ ਕਰ ਦੇ।" ਹਲਦੀ ਨੇ ਪ੍ਰਸੰਨਤਾ ਨਾਲ ਕਿਹਾ, "ਲੈ ਵੀਰ, ਤੂੰ ਕਦ-ਕਦ ਕੰਮ ਕਹੇਂਗਾ, ਕੂੜਾ-ਚਿੱਕੜ ਬਾਹਰ ਸੁੱਟਣ ਨਾਲ ਮੇਰੇ ਕਿਹੜਾ ਹੱਥ ਮੈਲੇ ਹੁੰਦੇ ਨੇ?" ਮਹਿੰਦੀ ਰੰਗੇ ਹੱਥਾਂ ਨਾਲ ਉਸ ਨੇ ਚਿੱਕੜ-ਕੂੜਾ ਸਾਫ਼ ਕਰ ਦਿੱਤਾ। ਸਮੁੰਦਰ ਨੂੰ ਸਲਾਮ ਕਰਕੇ ਅੱਗੇ ਤੁਰੀ। ਰਸਤੇ ਵਿੱਚ ਊਠ ਮਿਲ ਗਿਆ। ਊਠ ਨੇ ਕਿਹਾ, "ਹਲਦੀ ਬਾਈ, ਹਲਦੀ ਬਾਈ, ਮੇਰੀ ਛਾਤੀ ਨੂੰ ਚਿਚੜੀਆਂ ਲੱਗ ਗਈਆਂ, ਬੜਾ ਤੰਗ ਕਰਦੀਆਂ ਨੇ। ਖੇਚਲ ਤਾਂ ਹੈ, ਪਰ ਕੱਢ ਦੇ।" ਹਲਦੀ ਨੇ ਕਿਹਾ, "ਕੱਢ ਦਿੰਨੀ ਆਂ, ਕੱਢ ਦਿੰਨੀ ਆਂ ਵੀਰ।" ਉਹਨੇ ਚਿਚੜੀਆਂ ਚੁਗ ਦਿੱਤੀਆਂ ਤੇ ਦੂਰ ਸੁੱਟ ਆਈ। ਊਠ ਨੂੰ ਸਲਾਮ ਕਰਕੇ ਅੱਗੇ ਤੁਰ ਪਈ। ਨਾਨਕਿਆਂ ਤੋਂ ਬੜਾ ਪਿਆਰ ਮਿਲਿਆ। ਭੱਜੀ-ਭੱਜੀ ਸਾਰਿਆਂ ਦੇ ਕੰਮ ਕਰਦੀ ਫਿਰਦੀ। ਸਾਰੇ ਪਿੰਡ ਨਾਲ ਮਿੱਠਾ ਬੋਲਦੀ, ਬਦਲੇ ਵਿੱਚ ਅਸੀਸਾਂ ਮਿਲਦੀਆਂ। ਪਿੰਡ ਵਾਲਿਆਂ ਦੇ ਦਿਲ ਅੰਦਰ ਉਤਰ ਗਈ। "ਹਲਦੀ ਬਾਈ, ਹਲਦੀ, ਹਲਦੀ ਬਾਈ" ਕਹਿੰਦਿਆਂ ਦੀ ਜੀਭ ਸੁੱਕਦੀ। ਨਵੀਆਂ ਸਹੇਲੀਆਂ ਬਣ ਗਈਆਂ। ਮਿਲ-ਜੁਲ ਕੇ ਖੇਡਦੀ, ਕੂਦਦੀ, ਖਾਂਦੀ-ਪੀਂਦੀ, ਗੀਤ ਗਾਉਂਦੀ, ਮੌਜਾਂ ਕਰਦੀ। ਸਾਰਾ ਪਿੰਡ ਸ਼ਾਬਾਸ਼, ਸ਼ਾਬਾਸ਼ ਕਹਿੰਦਾ। ਇੱਕ ਦਿਨ ਘਰ ਵਾਪਸੀ ਦਾ ਫ਼ੈਸਲਾ ਹੋ ਗਿਆ। ਵਿਦਾ ਕਰਨ ਵਿੱਚ ਪਿੰਡ ਨੂੰ ਮੁਸ਼ਕਲ ਆਈ। ਵਿਦਾ ਤਾਂ ਕਰਨੀ ਹੀ ਸੀ। ਬੜਾ ਲਾਡ ਕੀਤਾ। ਭਾਂਤ-ਭਾਂਤ ਦੀਆਂ ਖਾਣ ਦੀਆਂ ਚੀਜ਼ਾਂ ਬੰਨ੍ਹ ਦਿੱਤੀਆਂ, ਸੋਹਣੇ ਕੱਪੜੇ ਦਿੱਤੇ, ਚੂੜੀਆਂ ਦਿੱਤੀਆਂ। ਪਿੰਡ ਆਪਣੀ ਜੂਹ ਤੱਕ ਛੱਡਣ ਆਇਆ। ਸਾਰੇ ਉਦਾਸ ਹੋਏ। ਬਰਾਬਰ ਉਮਰ ਦੀਆਂ ਸਹੇਲੀਆਂ ਅੱਖਾਂ ਭਰ ਆਈਆਂ। ਛੋਟੀਆਂ ਡੁਸਕਣ ਲੱਗੀਆਂ। ਸਾਰੀਆਂ ਨੇ ਉਦਾਸ ਬੋਲਾਂ ਨਾਲ ਕਿਹਾ, "ਭੈਣ, ਛੇਤੀ ਵਾਪਸ ਆਈਂ, ਤੇਰੇ ਬਿਨਾਂ ਸਾਡਾ ਜੀਅ ਨਹੀਂ ਲੱਗਣਾ।" ਸਿਰ 'ਤੇ ਪੀਪਾ, ਮੋਢੇ ਨਾਲ ਝੋਲਾ ਲਟਕਾਈ ਹਲਦੀ ਨਾਨਕਿਆਂ ਤੋਂ ਵਾਪਸ ਤੁਰ ਪਈ। ਇੱਕ ਕਦਮ ਅੱਗੇ ਪੁੱਟਦੀ, ਫਿਰ ਪਿੱਛੇ ਦੇਖਦੀ, ਹੰਝੂ ਵਗਦੇ। ਜਾਂਦੀ ਨੂੰ ਦੇਖ ਸਾਰੇ ਕਹਿੰਦੇ, "ਇਹੋ ਜਿਹੀ ਸਾਊ, ਸਮਝਦਾਰ ਕੁੜੀ ਨਾ ਦੇਖੀ, ਨਾ ਸੁਣੀ। ਪਿਛਲੇ ਜਨਮ ਜਿਸ ਨੇ ਤਪੱਸਿਆ ਕੀਤੀ ਹੋਏਗੀ, ਉਸ ਜਵਾਨ ਦੀ ਕਿਸਮਤ ਵਿੱਚ ਆਏਗਾ ਹਲਦੀ ਦਾ ਹੱਥ।" ਊਠ ਲਾਗਿਓਂ ਲੰਘੀ ਤਾਂ ਊਠ ਨੇ ਕਿਹਾ, "ਹਲਦੀ ਬਾਈ, ਹਲਦੀ ਬਾਈ, ਦੂਰ-ਦੂਰ ਦੀ ਕੱਲੀ-ਕੱਲੀ ਕਿਉਂ ਜਾ ਰਹੀ ਐਂ? ਬੋਝ ਵੀ ਬਹੁਤ ਹੈ ਤੇਰੇ ਕੋਲ ਤਾਂ। ਮੇਰੇ ਹੁੰਦੇ-ਸੁੰਦੇ ਤੈਨੂੰ ਪੈਦਲ ਜਾਣ ਦੀ ਕੀ ਲੋੜ? ਇੱਕ ਵਾਰ ਮੇਰੀ ਪਿੱਠ 'ਤੇ ਬੈਠ ਸਹੀ, ਦੇਖਦੇ-ਦੇਖਦੇ ਤੈਨੂੰ ਪਿੰਡ ਪੁਚਾ ਦਿਆਂਗਾ।" ਹਲਦੀ ਨੂੰ ਹੋਰ ਕੀ ਚਾਹੀਦਾ ਸੀ? ਛਾਲ ਮਾਰ ਕੇ ਊਠ 'ਤੇ ਸਵਾਰ ਹੋ ਗਈ। ਊਠ ਦੀ ਚਾਲ ਇੰਨੀ ਸਮਤੋਲ ਕਿ ਹੱਥ ਵਿੱਚ ਪੰਘਰੇ ਘਿਓ ਦਾ ਭਰਿਆ ਛੰਨਾ ਲੈ ਕੇ ਬੈਠ ਜਾਓ, ਛਲਕ ਕੇ ਇੱਕ ਬੂੰਦ ਹੇਠ ਨਾ ਡਿੱਗੇ। ਸਮੁੰਦਰ ਨੇੜਿਓਂ ਲੰਘਣ ਲੱਗੀ ਤਾਂ ਸਮੁੰਦਰ ਨੇ ਕਿਹਾ, "ਹਲਦੀ ਬਾਈ, ਹਲਦੀ ਬਾਈ, ਦੂਰ-ਦੂਰ ਟਲੀ-ਟਲੀ ਕਿਉਂ ਜਾ ਰਹੀ ਹੈਂ? ਥੋੜ੍ਹੇ ਕੁ ਮੋਤੀ ਤਾਂ ਲੈ ਜਾ, ਬਥੇਰੇ ਨੇ ਮੇਰੇ ਕੋਲ, ਤੂੰ ਕਿਹੜਾ ਰੋਜ਼-ਰੋਜ਼ ਆਉਣਾ।" ਨਾ-ਨਾ ਕਰਦੀ ਹਲਦੀ ਨੂੰ ਸਮੁੰਦਰ ਨੇ ਝੋਲੀ ਭਰ ਕੇ ਮੋਤੀ ਦਿੱਤੇ। ਚੁੰਨੀ ਦੇ ਪੱਲੇ ਬੰਨ੍ਹੇ, ਝੋਲੇ ਵਿੱਚ ਪਾਏ, ਜੇਬਾਂ ਭਰ ਲਈਆਂ, ਪੀਪਾ ਭਰ ਗਿਆ। ਸਮੁੰਦਰ ਨੂੰ ਸਲਾਮ ਕਰਕੇ ਅੱਗੇ ਤੁਰ ਪਈ। ਬੇਰੀ ਕੋਲੋਂ ਦੀ ਲੰਘਣ ਲੱਗੀ ਤਾਂ ਬੇਰੀ ਨੇ ਕਿਹਾ, "ਕਿਉਂ ਹਲਦੀ ਬਾਈ, ਦੂਰ ਕਿਸੇ ਗੱਲੋਂ, "ਦੇਖ ਤਾਂ ਸਹੀ, ਮੇਰੇ ਬੇਰ ਪੱਕ ਗਏ, ਜੀਅ ਭਰ ਕੇ ਖਾ, ਬਚਦੇ ਨਾਲ ਲੈ ਜਾ।" ਹਲਦੀ ਨੇ ਬੇਰੀ ਦੀ ਛਾਂ ਹੇਠ ਊਠ ਬਿਠਾ ਦਿੱਤਾ। ਬੇਰ ਖਾਧੇ, ਨਾਲ ਲਿਜਾਣ ਵਾਸਤੇ ਬੰਨ੍ਹ ਲਏ, ਬਚਦੇ ਊਠ ਨੂੰ ਖਵਾ ਦਿੱਤੇ। ਜੱਫੀ ਪਾ ਕੇ ਬੇਰੀ ਤੋਂ ਵਿਦਾਇਗੀ ਮੰਗੀ। ਚੁੱਲ੍ਹੇ ਕੋਲੋਂ ਦੀ ਲੰਘਣ ਲੱਗੀ ਤਾਂ ਚੁੱਲ੍ਹੇ ਨੇ ਕਿਹਾ, "ਹਲਦੀ ਬਾਈ, ਮੇਰੇ ਕੋਲ ਇਹ ਸੋਨੇ ਦੀ ਕੜਾਹੀ ਫਾਲਤੂ ਪਈ ਹੈ, ਮੈਂ ਕੀ ਕਰਨੀ ਹੋਈ, ਤੂੰ ਲੈ ਜਾ।" ਹਲਦੀ ਨੇ ਕੜਾਹੀ ਚੁੱਕੀ, ਸ਼ੁਕਰਾਨਾ ਕੀਤਾ ਤੇ ਅੱਗੇ ਤੁਰ ਪਈ। ਸਾਹਮਣੇ ਪਿੰਡ ਦਿਸਿਆ। ਹਲਦੀ ਨੇ ਊਠ ਭਜਾ ਲਿਆ। ਖੱਡੇ ਲਾਗਿਓਂ ਲੰਘਣ ਲੱਗੀ ਤਾਂ ਖੱਡੇ ਨੇ ਕਿਹਾ, "ਦੂਰ-ਦੂਰ ਦੀ ਕਿਉਂ ਜਾ ਰਹੀ ਹੈਂ ਹਲਦੀ ਭੈਣ, ਕੋਈ ਗਹਿਣਾ-ਗੱਟਾ ਤਾਂ ਲੈ ਜਾ, ਬਥੇਰੇ ਪਏ ਨੇ, ਆਪ ਪਹਿਨੀਂ, ਸਹੇਲੀਆਂ ਵਿੱਚ ਵੰਡੀਂ।" ਖੱਡੇ ਤੋਂ ਗਹਿਣੇ ਲੈ ਕੇ ਅੱਗੇ ਚੱਲੀ। ਅੱਗੇ ਬਿੱਲੀ ਮਿਲ ਗਈ। ਬਿੱਲੀ ਨੇ ਕਿਹਾ, "ਹਲਦੀ ਭੈਣ, ਮੇਰੇ ਕੋਲ ਟੋਕਰੀਆਂ ਮੇਵਿਆਂ ਦੀਆਂ ਭਰੀਆਂ ਪਈਆਂ ਨੇ, ਆਪ ਖਾ ਤੇ ਸਹੇਲੀਆਂ ਨੂੰ ਖੁਆ।" ਪਿੰਡ ਪੁੱਜ ਕੇ ਊਠ ਬੁੱਕਿਆ। ਰੌਲਾ ਪੈ ਗਿਆ, "ਹਲਦੀ ਆ ਗਈ, ਹਲਦੀ ਆ ਗਈ।" ਸਾਰਾ ਪਿੰਡ ਮਿਲਣ ਆਇਆ। ਊਠ ਬਿਠਾ ਕੇ ਉਤਰੀ ਤੇ ਸਭ ਨੂੰ ਮਿਲੀ। ਲੰਮੇ ਕਾਲ ਪਿੱਛੋਂ ਮੀਂਹ ਪੈਣ 'ਤੇ ਜਿਵੇਂ ਲੋਕ ਖੁਸ਼ ਹੁੰਦੇ ਹਨ, ਹਲਦੀ ਨੂੰ ਮਿਲ ਕੇ ਉਸੇ ਤਰ੍ਹਾਂ ਖੁਸ਼ ਹੋਏ। ਹਲਦੀ ਬਾਈ ਇਕੱਲੇ-ਇਕੱਲੇ ਘਰ ਜਾ ਕੇ ਚੀਜ਼ਾਂ ਵੰਡ ਆਈ। ਹੀਰੇ-ਮੋਤੀ ਵੰਡੇ, ਬੇਰ ਵੰਡੇ, ਮੇਵੇ ਵੰਡੇ, ਘਿਓ ਵੰਡੇ। ਫਿਰ ਕਿਤੇ ਕੰਮ ਮੁਕਾ ਕੇ ਹਲਦੀ ਆਪਣੇ ਘਰ ਚੱਲੀ। ਪਿੰਡ ਨੇ ਕਿਹਾ, "ਹਲਦੀ ਬਾਈ ਜਿਹੀ ਧੀ ਨਾ ਹੋਈ, ਨਾ ਹੋਵੇਗੀ।" ਹਲਦੀ ਨੂੰ ਇੰਨਾ ਲਾਡ-ਪਿਆਰ, ਇੰਨਾ ਮਾਣ-ਸਨਮਾਨ ਮਿਲਦਾ ਦੇਖ ਕੇ ਸੁੰਡ ਦੀ ਗੱਠੀ ਦਾ ਗੁੱਸਾ ਅਸਮਾਨੀ ਚੜ੍ਹ ਗਿਆ। ਧੌਲੇ ਵਾਂਗ ਮੂੰਹ ਫੁਲਾ ਲਿਆ। ਅੱਖਾਂ ਦੀਆਂ ਪੁਤਲੀਆਂ ਵਿੱਚੋਂ ਚੰਗਿਆੜੀਆਂ ਨਿਕਲਣ ਲੱਗੀਆਂ। ਕਿਸੇ ਨਾਲ ਕੋਈ ਗੱਲ ਨਹੀਂ ਕੀਤੀ। ਹਲਦੀ ਤੋਂ ਕੋਈ ਚੀਜ਼ ਨਹੀਂ ਲਈ, ਨਾ ਹੀਰੇ-ਮੋਤੀ, ਨਾ ਬੇਰ, ਨਾ ਮੇਵੇ, ਨਾ ਘਿਓ, ਨਾ ਗਹਿਣਾ-ਗੱਟਾ। ਕੱਛ ਵਿੱਚ ਦੋ-ਚਾਰ ਕੱਪੜੇ ਲਏ, ਪੈਰ ਪਟਕ ਕੇ ਮਾਂ ਨੂੰ ਕਹਿੰਦੀ, "ਮੈਂ ਚੱਲੀ ਆਂ ਨਾਨਕੇ, ਹਲਦੀ-ਫਲਦੀ ਤੋਂ ਵਧੀਕ ਸਮਾਨ ਨਾ ਲੈ ਕੇ ਆਵਾਂ, ਮੇਰਾ ਨਾਮ ਬਦਲ ਦਈਂ ਬੇਸ਼ੱਕ।" ਕਿਸੇ ਨੂੰ ਪਤਾ ਵੀ ਨਾ ਲੱਗਾ ਸੁੰਡ ਕਦੋਂ ਨਾਨਕੇ ਗਈ। ਪਰ ਜਦੋਂ ਪਤਾ ਲੱਗਾ, ਪਿੰਡ ਬੜਾ ਖੁਸ਼ ਹੋਇਆ, ਜਿਵੇਂ ਸਰਾਪ ਉਤਰ ਗਿਆ ਹੋਵੇ। ਲੋਕ ਕਹਿੰਦੇ, "ਜੇ ਨਾ ਈ ਮੁੜੇ ਤਾਂ ਚੰਗੈ, ਜਿਸ ਦੀ ਘਰ ਵਿੱਚ ਕਦਰ ਨਹੀਂ, ਉਹ ਬਾਹਰ ਕੀ ਖੱਟੀ ਖੱਟੇਗੀ।" ਪਿੰਡੋਂ ਬਾਹਰ ਨਿਕਲੀ ਹੀ ਸੀ ਕਿ ਟਿੱਬੇ ਦਾ ਖੱਡਾ ਮਿਲਿਆ। ਕਹਿੰਦਾ, "ਸੁੰਡ ਭੈਣ, ਮੇਰੇ ਅੰਦਰ ਕੂੜਾ ਭਰ ਗਿਐ, ਸਾਫ਼ ਈ ਕਰ ਦੇ।" ਸੁੰਡ ਗੁੱਸੇ ਨਾਲ ਬੋਲੀ, "ਮੈਨੂੰ ਕੋਈ ਹਲਦੀ-ਫਲਦੀ ਨਾ ਸਮਝ, ਮੈਂ ਹਾਂ ਸੇਠਜ਼ਾਦੀ ਸੁੰਡ, ਮਰੀਜ਼ਾਂ ਦੇ ਦੁੱਖ ਦੂਰ ਕਰਨ ਵਾਲੀ, ਮਹਿਲਾਂ ਵਿੱਚ ਸੌਣ ਵਾਲੀ। ਭੰਗਣ ਨਹੀਂ ਕਿ ਤੇਰੇ ਕਚਰਾ ਢੋਂਦੀ ਫਿਰਾਂ। ਹਿੰਮਤ ਹੈ ਤਾਂ ਨੌਕਰ ਰੱਖ, ਨਹੀਂ ਤਾਂ ਫਿਰ ਕਿਸਮਤ ਨੂੰ ਰੋ।" ਅੱਗੇ ਗਈ, ਚੁੱਲ੍ਹਾ ਮਿਲਿਆ। ਕਿਹਾ, "ਸੁੰਡ ਭੈਣ, ਮੇਰੀ ਰਾਖ ਈ ਕੱਢ ਜਾ।" ਸੁੰਡ ਗੁੱਸੇ ਵਿੱਚ ਬੋਲੀ, "ਮੈਂ ਕੋਈ ਹਲਦੀ-ਫਲਦੀ ਨਹੀਂ ਤੇਰੀ ਵੰਗਾਰ ਕਰਾਂ।
ਮੈਂ ਹਾਂ ਸੇਠ ਜੀ ਦੀ ਸੁੰਡ, ਕੰਮ ਆਉਣ ਵਾਲੀ ਦਵਾਈ, ਮਹਿਲਾਂ ਵਿੱਚ ਸੌਣ ਵਾਲੀ। ਪੈਸੇ ਨੇ ਤਾਂ ਨੌਕਰ ਰੱਖ, ਨਹੀਂ ਕਰਮਾਂ ਨੂੰ ਰੋ। ਅੱਗੇ ਗਈ ਤਾਂ ਬਿੱਲੀ ਮਿਲੀ। ਉਹਨੇ ਕਿਹਾ, ਸੁੰਡ ਭੈਣ, ਮੇਰੀਆਂ ਜੂੰਆਂ ਕੱਟ ਕੇ ਸਿਰ ਗੁੰਦ ਦੇ। ਗੁੱਸੇ ਵਿੱਚ ਸੁੰਡ ਬੋਲੀ, ਮੈਨੂੰ ਹਲਦੀ-ਫਲਦੀ ਨਾ ਸਮਝ, ਮੈਂ ਕੋਈ ਨੈਣ ਤਾਂ ਨਹੀਂ ਤੇਰਾ ਸਿਰ ਗੁੰਦਾਂ। ਤਾਕਤ ਹੈ ਤਾਂ ਨੌਕਰ ਰੱਖ, ਨਹੀਂ ਰੋ ਕਰਮਾਂ ਨੂੰ। ਚਲੋ ਚੱਲ, ਚਲੋ ਚੱਲ, ਬੇਰੀ ਮਿਲੀ। ਉਸ ਨੇ ਕਿਹਾ, ਸੁੰਡ ਭੈਣ, ਮੇਰੇ ਕੰਡੇ ਈ ਚੁਗ ਜਾ। ਸੁੰਡ ਗੁੱਸੇ ਵਿੱਚ ਬੋਲੀ, ਉਹ ਕੋਈ ਹਲਦੀ-ਫਲਦੀ ਹੋਏਗੀ ਕੰਡੇ ਚੁਗਣ ਵਾਲੀ, ਮੈਂ ਹਾਂ ਦੁੱਖ ਦੂਰ ਕਰਨ ਵਾਲੀ ਦਵਾਈ, ਮਹਿਲਾਂ ਵਿੱਚ ਸੌਣ ਵਾਲੀ। ਕੰਮ ਨਹੀਂ ਕਿ ਕੰਡੇ ਬੁਹਾਰਾਂ, ਨੌਕਰ ਰੱਖ, ਨਹੀਂ ਰੋ। ਅੱਗੇ ਗਈ, ਸਮੁੰਦਰ ਮਿਲਿਆ। ਸੁੰਡ ਭੈਣ, ਕਿਨਾਰਿਆਂ ਤੋਂ ਮੇਰਾ ਚਿੱਕੜ ਸਾਫ਼ ਕਰ ਦੇ। ਸੁੰਡ ਬੋਲੀ, ਕਿਉਂ ਸ਼ੂਦਰ ਆਂ ਮੈਂ ਚਿੱਕੜ ਸਾਫ਼ ਕਰਾਂ? ਜੇਬ ਵਿੱਚ ਪੈਸੇ ਨੇ ਤਾਂ ਨੌਕਰ ਰੱਖ, ਨਹੀਂ ਫਿਰ ਰੋ ਕਰਮਾਂ ਨੂੰ। ਤੁਰਦੇ-ਤੁਰਦੇ ਊਠ ਮਿਲਿਆ। ਕਿਹਾ, ਸੁੰਡ ਬੀਬੀ, ਮੇਰੀਆਂ ਚਿਚੜੀਆਂ ਚੁਗ ਜਾ, ਤੰਗ ਕਰਦੀਆਂ ਨੇ। ਗੁੱਸੈਲੀ ਸੁੰਡ ਬੋਲੀ, ਤੇਰੀ ਔਕਾਤ ਕੀ ਹੈ? ਚਿਚੜੀਆਂ ਲੱਗੀਆਂ ਨੇ ਤਾਂ ਮੇਰੇ ਕਰਮ ਫੁੱਟੇ ਹੋਏ ਨੇ, ਮੈਂ ਕੀ ਕਰਾਂ? ਹਿੰਮਤ ਹੈ ਤਾਂ ਨੌਕਰ ਰੱਖ ਲੈ, ਨਹੀਂ ਤਾਂ ਰੋ ਕਿਸਮਤ ਨੂੰ। ਜਿਹੋ ਜਿਹੇ ਲੱਛਣ ਸਨ, ਨਾਨਕੇ ਕਿਸੇ ਨੇ ਉਸ ਨਾਲ ਚੱਜ ਦੀ ਗੱਲ ਵੀ ਨਹੀਂ ਕੀਤੀ। ਬੋਲਦੀ ਤਾਂ ਜ਼ਹਿਰ ਉਗਲਦੀ। ਜਿਸ ਨੂੰ ਜੀਅ ਕਰਦਾ ਫਿਟਕਾਰਦੀ, ਦੁਰਕਾਰਦੀ। ਛੋਟੇ-ਵੱਡੇ ਦੀ ਕੋਈ ਇੱਜ਼ਤ ਨਹੀਂ, ਦਿਨ ਭਰ ਲੜਦੀ। ਉਲਾਂਭੇ ਆਉਣ ਲੱਗੇ ਤਾਂ ਨਾਨਕਿਆਂ ਨੇ ਜਬਰਨ ਵਾਪਸ ਤੋਰ ਦਿੱਤੀ। ਕੋਈ ਸੁਗਾਤ ਨਾ ਦਿੱਤੀ। ਖਾਲੀ ਹੱਥ ਆਈ, ਖਾਲੀ ਵਾਪਸ ਚੱਲੀ। ਕਿਸੇ ਦੀ ਜੁੱਤੀ ਵੀ ਉਸ ਨੂੰ ਮਿਲਣ ਨਾ ਆਈ। ਜਿਸ ਨੂੰ ਪਤਾ ਲੱਗਦਾ ਕਿ ਚਲੀ ਗਈ, ਖੁਸ਼ ਹੋ ਕੇ ਕਹਿੰਦੇ, ਪਾਪ ਲੱਥਾ, ਸ਼ੁਕਰ ਹੈ, ਮਾਂ ਨੇ ਇਹਨੂੰ ਜੰਮ ਕੇ ਕਸ਼ਟ ਈ ਕੱਟਿਆ। ਪੱਥਰ ਜੰਮ ਦਿੰਦੀ, ਕੰਧ ਵਿੱਚ ਚਿਣ ਲੈਂਦੇ, ਕਾਠੀ ਸਜੀ-ਸਜਾਈ। ਰਸਤੇ ਵਿੱਚ ਉਹੀ ਊਠ ਮਿਲਿਆ। ਲੰਮੇ-ਲੰਮੇ ਕਦਮ ਭਰਦੀ ਊਠ ਨੇੜੇ ਗਈ। ਊਠ ਨੇ ਜ਼ੋਰ ਦੀ ਲੱਤ ਮਾਰੀ। ਸੁੰਡ ਲੋਟਣੀਆਂ ਖਾ ਗਈ। ਕੱਪੜੇ ਝਾੜ ਕੇ ਖੜ੍ਹੀ ਹੋਈ। ਊਠ ਨੇ ਕਿਹਾ, ਚਿਚੜੀਆਂ ਚੁਗਣ ਵੇਲੇ ਤੈਨੂੰ ਮੌਤ ਪੈਂਦੀ ਸੀ, ਹੁਣ ਝੂਟੇ ਲੈਣੇ ਨੇ, ਪਹਿਲਾਂ ਮੂੰਹ ਤਾਂ ਧੋ ਕੇ ਆ। ਲਾਗਿਓਂ ਲੰਘੀ, ਦੇਖਿਆ ਕਿਨਾਰਿਆਂ 'ਤੇ ਹੀਰੇ-ਮੋਤੀ ਤਾਰਿਆਂ ਵਾਂਗ ਲਿਸ਼ਕ ਰਹੇ ਹਨ। ਦਿਲ ਲਲਚਾ ਗਿਆ। ਲੰਮੀਆਂ-ਲੰਮੀਆਂ ਪੁਲਾਂਘਾਂ ਭਰਦੀ ਆਈ, ਹੀਰੇ-ਮੋਤੀ ਚੁਗਣ ਲੱਗੀ। ਉੱਠੀ ਜ਼ਬਰਦਸਤ ਛੱਲ। ਹੀਰੇ-ਮੋਤੀ ਤਾਂ ਹੱਥੋਂ ਛੁੱਟੇ ਹੀ, ਲੱਗੀ ਡੁਸਕੀਆਂ ਖਾਣ। ਸਮੁੰਦਰ ਨੇ ਕਿਹਾ, ਚਿੱਕੜ ਸਾਫ਼ ਕਰਨ ਵੇਲੇ ਤੈਨੂੰ ਮੌਤ ਪੈਂਦੀ ਸੀ, ਹੁਣ ਹੀਰੇ-ਮੋਤੀ ਲੈਣ ਲਈ ਮੂੰਹ ਧੋ ਲਿਆ। ਬੇਰੀ ਕੋਲੋਂ ਲੰਘੀ, ਦੇਖਿਆ ਲਾਲ ਸੂਹੇ ਬੇਰ ਪੱਕੇ ਹੋਏ, ਟਾਹਣੀਆਂ ਝੁਕੀਆਂ ਹੋਈਆਂ, ਲਾਲਚ ਆ ਗਿਆ। ਲੰਮੀਆਂ ਡੀਂਗਾਂ ਮਾਰਦੀ ਬੇਰੀ ਕੋਲੋਂ ਲੰਘੀ। ਬੇਰ ਤੋੜਨ ਲੱਗੀ ਤਾਂ ਟਾਹਣੀ ਹੋਰ ਉੱਚੀ ਹੋ ਗਈ। ਸੁੰਡ ਦੀ ਚੁੰਨੀ ਕੰਡਿਆਂ ਨੇ ਪਾੜ ਦਿੱਤੀ। ਹੱਥ ਛਿੱਲੇ ਗਏ, ਥਾਂ-ਥਾਂ ਕੰਡੇ ਚੁੱਭੇ। ਬੇਰੀ ਨੇ ਕਿਹਾ, ਕੰਡੇ ਚੁਗਣ ਵੇਲੇ ਤੈਨੂੰ ਮੌਤ ਪੈਂਦੀ ਸੀ, ਹੁਣ ਮਿੱਠੇ ਬੇਰ ਖਾਣ ਵਾਸਤੇ ਮੂੰਹ ਧੋ ਆਈ।
ਬਿੱਲੀ ਕੋਲੋਂ ਲੰਘੀ, ਦੇਖਿਆ ਉਸ ਕੋਲ ਪਰਾਤ ਮੇਵਿਆਂ ਦੀ ਭਰੀ ਹੈ। ਲੰਮੇ-ਲੰਮੇ ਕਦਮੀਂ ਤੁਰ ਕੇ ਆਈ। ਹੱਥ ਮੇਵਿਆਂ ਨੂੰ ਪਾਇਆ ਹੀ ਸੀ ਕਿ ਬਿੱਲੀ ਨੇ ਨਹੁੰਦਰਾਂ ਨਾਲ ਮੂੰਹ ਨੋਚ ਲਿਆ, ਘੱਗਰੀ ਪਾੜ ਦਿੱਤੀ। ਬਿੱਲੀ ਨੇ ਕਿਹਾ, "ਸਿਰ ਗੁੰਦਣ ਵੇਲੇ ਤੈਨੂੰ ਮੌਤ ਪੈਂਦੀ ਸੀ, ਹੁਣ ਮੇਵੇ ਖਾਣ ਲਈ ਮੂੰਹ ਧੋ ਕੇ ਆ ਗਈ।" ਚੁੱਲ੍ਹੇ ਕੋਲੋਂ ਦੀ ਲੰਘੀ ਤਾਂ ਦੇਖਿਆ ਸੋਨੇ ਦੀ ਕੜਾਹੀ ਵਿੱਚ ਘਿਓ ਤਲੇ ਜਾ ਰਹੇ ਹਨ। ਜੀਭ 'ਤੇ ਪਾਣੀ ਆ ਗਿਆ। ਘਿਓ ਕੱਢਣ ਲੱਗੀ ਤਾਂ ਘਿਓ ਖੋਲ੍ਹ ਪਿਆ। ਹੱਥ ਜਲ ਗਏ, ਕੱਪੜੇ ਥਿੰਦੇ ਹੋ ਗਏ, ਬਾਹਾਂ 'ਤੇ ਛਾਲੇ ਪੈ ਗਏ। ਚੁੱਲ੍ਹਾ ਬੋਲਿਆ, "ਰਾਖ ਸਾਫ਼ ਕਰਨ ਵੇਲੇ ਤੈਨੂੰ ਮੌਤ ਪੈਂਦੀ ਸੀ, ਹੁਣ ਘਿਓ ਖਾਣ ਵੇਲੇ ਮੂੰਹ ਧੋ ਕੇ ਆ ਗਈ।" ਖੱਡੇ ਕੋਲੋਂ ਦੀ ਲੰਘਣ ਲੱਗੀ, ਦੇਖਿਆ ਸੋਨੇ ਦੇ ਗਹਿਣੇ ਜਗਮਗਾ ਰਹੇ ਹਨ। ਮਨ ਲਲਚਾਇਆ। ਲੰਮੀਆਂ-ਲੰਮੀਆਂ ਡੀਂਗਾਂ ਭਰਦੀ ਹੋਈ ਗਈ ਤੇ ਗਹਿਣਿਆਂ ਨੂੰ ਹੱਥ ਪਾਇਆ। ਛੋਹਣ ਦੀ ਦੇਰ ਹੀ ਸੀ ਕਿ ਜ਼ਬਰਦਸਤ ਵਰੋਲਾ ਉੱਠਿਆ। ਸੁੰਡ ਦੇ ਕੱਪੜੇ, ਮੂੰਹ ਤੇ ਸਿਰ ਰੇਤ ਨਾਲ ਭਰ ਗਏ। ਭੂਤਨੀ ਲੱਗਣ ਲੱਗੀ। ਅੱਖਾਂ ਮਲਦੀ ਰੋਂਦੀ ਕੁਰਲਾਉਂਦੀ ਘਰ ਪਹੁੰਚੀ। ਨਾ ਕਿਸੇ ਨਾਲ ਬਾਤ ਕੀਤੀ, ਨਾ ਕਿਸੇ ਨਾਲ ਚਿੱਤ। ਚੁੱਪ-ਚਾਪ ਚੁੰਨੀ ਨਾਲ ਮੂੰਹ ਸਿਰ ਲਪੇਟ ਕੇ ਪੈ ਗਈ। ਘਰਦਿਆਂ ਨੇ ਬਥੇਰੀ ਪੁੱਛਗਿੱਛ ਕੀਤੀ, ਮੂੰਹ ਵਿੱਚੋਂ ਇੱਕ ਬੋਲ ਨਹੀਂ ਨਿਕਲਿਆ। ਰਾਤ ਭਰ ਡੁਸਕਦੀ ਰਹੀ, ਰੋਂਦੀ ਰਹੀ। ਲੋਕ ਆ-ਆ ਕੇ ਪੁੱਛਦੇ, "ਕੀ ਲਿਆਈ ਏਂ ਕੁੜੀਏ?" ਸੁੰਡ ਉਹਨਾਂ ਨੂੰ ਖੂਬ ਗਾਲ੍ਹਾਂ ਕੱਢਦੀ, ਲੋਕ ਖੂਬ ਹੱਸਦੇ, ਖਿੱਲੀ ਉਡਾਉਂਦੇ। ਇੰਨੀ ਮੇਰੀ ਬਾਤ, ਉੱਤੋਂ ਪੈ ਗਈ ਰਾਤ। ਧੰਨਵਾਦ।